ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚਿਆ ਮਾਲਵੇ ਦੀ ਮਸ਼ਹੂਰ ਮੰਡੀ ਮੌੜ ਮੰਡੀ, ਜੋ ਹਰ ਮਹੀਨੇ ਦੀ 20 ਤਰੀਕ ਨੂੰ ਲੱਗ ਰਹੀ ਆ। ਤੁਹਾਨੂੰ ਚੰਗੀਆਂ ਝੋਟੀਆਂ, ਚੰਗੇ ਥਣ ਲੇਵੇ ਦੀਆਂ, ਕੱਦ ਕਾਠ, ਬੋਡੀ ਢਾਂਚਾ ਦਿਖਾ ਰਹੇ ਹਾਂ। ਬਾਕੀ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਮਗਰ ਕੱਟੀ ਆ ਜੀ।
ਇੱਕ 20 ਆ ਜੀ।
ਇੱਕ 30?
ਇੱਕ 20।
ਇੱਕ 20।
ਕਿੰਨਵਾਂ ਸੂਆ ਜੀ?
ਰੇਟ ਹੈ ਇਹਦਾ?
ਪਹਿਲਣ, ਪਹਿਲਣ, ਪਹਿਲਣ। ਦੋ ਦੰਦ ਆ ਜੀ।
ਦੋ ਦੰਦ ਹੈ।
ਦੋ ਦੰਦ ਝੋਟੀ, ਪਹਿਲਾ ਸੂਆ। ਬੋਲਾ ਕਿੰਨਾ ਤਿਆਰ ਹੈ ਜੀ?
8 ਦਿਨ ਹੋ ਗਏ ਸੀ।
ਬੋਲਾ 10 ਕਿਲੋ ਤਿਆਰ ਹੈ।
ਕਿੰਨਾ ਬੋਲਾ ਤਿਆਰ ਹੈ?
10 ਕਿਲੋ ਤਿਆਰ ਹੈ।
10 ਕਿਲੋ ਇਸ ਟਾਈਮ ਤਿਆਰ ਹੈ ਬੋਲਾ।
ਕਿਹੜਾ ਪਿੰਡ ਆ ਜੀ?
ਦੇਸੂ ਮਲਕਾਣਾ।
ਦੇਸੂ ਮਲਕਾਣਾ, ਮੌੜ ਮੰਡੀ ਆ, ਸੰਗਤ ਮੰਡੀ ਕੋਲੇ।
ਕਾਲੇ ਵਾਲੀ ਮੰਡੀ ਕੋਲ।
ਕਾਲੇ ਵਾਲੀ ਮੰਡੀ ਕੋਲੇ।
ਸਰਸਾ ਜ਼ਿਲ੍ਹਾ ਜੀ।
ਠੀਕ, ਠੀਕ। ਮੋਬਾਈਲ ਨੰਬਰ ਬੋਲ ਦਿਓ ਆਪਣਾ।
90503 69824।
ਦੁਬਾਰੇ ਫਿਰ।
90503 69802।
69824।
ਦੇਸੂ ਮਲਕਾਣਾ ਪਿੰਡ ਹੈ। ਠੀਕ ਹੈ। ਤੇ ਜੇ
ਮਗਰ ਕੱਟੀ ਹੈ ਜੀ?
ਕੱਟੀ ਹੈ ਜੀ ਮਗਰ।
ਤੇ ਆਪਣਾ ਨਾਮ ਜੀ?
ਰੂਪ ਸਿੰਘ।
ਰੂਪ ਸਿੰਘ।
ਰੂਪ ਸਿੰਘ।
ਰੂਪ ਸਿੰਘ ਬਾਈ ਦਾ ਨਾਂ, ਇਹਨਾਂ ਨੇ ਕੰਟੈਕਟ ਨੰਬਰ ਦੇਤਾ। ਕੋਈ ਵੀਰ ਝੋਟੀ ਖਰੀਦਣ ਦਾ ਚਾਹਵਾਨ ਹੋਵੇ, ਇਹਨਾਂ ਨਾਲ ਸੰਪਰਕ
ਅੱਛਾ ਜੀ, ਮੌਕੇ ਤੇ ਭਰਾਵੋ ਮਾਣ ਤਾਣ ਕੀਤਾ ਜਾਊਗਾ।
ਜਾਵੇਗਾ।
ਕਿਸੇ ਵੀ ਖਰੀਦਣ ਦਾ ਚਾਹਵਾਨ ਹੈ ਤਾਂ ਬਾਈ ਰੂਪ ਸਿੰਘ ਨਾਲ, ਪਿੰਡ ਦੇਸੂ ਮਲਕਾਣਾ, ਦੱਸੇ ਹੋਏ ਮੋਬਾਈਲ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਨਾਲ ਲੇਵਾ ਵੇਖ ਸਕਦੇ।
ਧੰਨਵਾਦ।